ਲੈ ਵੀ ਜਲਾਲ ਵਾਲਿਆ, ਕਹਿੰਦੇ ਸੱਤ ਤਰੀਕ ਨੂੰ ਯਾਰ ਘਲੋਟੀ ਦੇ ਵਿੱਚ ਫਾਈਨਲ ਮੈਚ ਇਹਨਾਂ ਦੋਨਾਂ ਟੀਮਾਂ ਦਾ ਖੇਡਿਆ ਗਿਆ ਤੇ ਕਹਿੰਦੇ ਅੱਜ ਮੇਰੇ ਵੀਰੇ ਦੁਨੀਆ ਦੇ ਮਹਾਨ ਖਿਡਾਰੀਆਂ ਦੇ ਨਾਲ ਇਹ ਟੀਮਾਂ ਭਰੀਆਂ ਹੋਈਆਂ, ਭਾਵੇਂ ਛਪਾਰ ਦੀ ਗੱਲ ਹੋਵੇ, ਭਾਵੇਂ ਕਾਲਖ ਦੀ ਗੱਲ ਹੋਵੇ। ਲਾ ਮੈਦਾਨ ਦੇ ਵਿੱਚ ਗੁਰਜਿੰਦਰ ਸਿੰਘ ਕਹਿੰਦੇ ਮਲੋਹ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਜੇਤੂ ਮੇਰੇ ਵੀਰੋ ਮੈਦਾਨ ਦੇ ਵਿੱਚ ਪਾਉਣ ਦਾ ਵਾਅਦਾ ਕਰਦਾ ਹੋਇਆ। ਇਹਦੇ ਬੰਨੇ ਕਹਿੰਦੇ ਯਰਗੜੀ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਜੇਤੂ, ਅੱਜ ਕਹਿੰਦੇ ਸਟਾਰਾਂ ਦੀ ਲਾਈਨ ਲੱਗੀ ਹੋਈ ਹੈ। ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਬਨਭੌਰੀ ਵੱਲੋਂ ਗੁਰਜਿੰਦਰ ਦੇ ਲਈ ਇੱਕ ਸੌ ਰੁਪਈਆ ਭੇਜਿਆ ਗਿਆ ਪਹਿਲੇ ਡੇਢ ਪਾਉਣ ਦਾ। ਲਾ ਪਾਲ ਕਹਿੰਦੇ ਕੈਂਡ ਵਾਲਾ ਗਰੇਵਾਲ ਪਰਿਵਾਰ ਦਾ ਖਿਡਾਰੀ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਆਪਣੀ ਟੀਮ ਦੇ ਲਈ।
ਉਧਰ ਸਰਦਾਰ ਗੁਰਵਿੰਦਰ ਸਿੰਘ ਜੀ ਯੂਕੇ ਵਾਲੇ, ਨੋਨਾ ਜਿੰਨੇ ਵੀ ਜੱਫੇ ਲਾਊ ਹਰ ਇੱਕ ਜੱਫੇ ਦਾ ਇੱਕ ਸੌ ਦੇ ਨਾਲ ਮਾਣ ਸਨਮਾਨ ਕੀਤਾ ਜਾਣਾ ਹੈ। ਨਾਲ ਗੋਲਾ ਕੈਨੇਡਾ ਤੇ ਜਸਵਿੰਦਰ ਜੱਸੀ ਉਹਨਾਂ ਵੱਲੋਂ ਮੇਰੇ ਵੀਰੋ ਇੱਕ ਇੱਕ ਸੌ ਦਾ ਮਾਣ ਸਨਮਾਨ ਜਿਹੜਾ ਖੇਡ ਮੈਦਾਨ ਦੇ ਵਿੱਚ ਕੀਤਾ ਜਾਵੇਗਾ। ਆਹ ਖਿਡਾਰੀ ਇਸੇ ਟੂਰਨਾਮੈਂਟ ਦਾ ਪਿਛਲੇ ਸਾਲ ਦਾ ਮੇਰੇ ਵੀਰੋ ਬੈਸਟ ਰੇਡਰ ਰਿਹਾ, ਮੋਟਰਸਾਈਕਲ ਜਿੱਤਿਆ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਬੱਬੂ ਲਸਾੜੇ ਵਾਲੇ ਦੀ ਪੈਂਦੀ ਹੋਈ ਕਬੱਡੀ। ਕਦੇ ਕਹਿੰਦੇ ਸਰਬਜੀਤ ਬੱਬੂ ਪੜਾਣੇ ਦੀ ਗੱਲ ਚੱਲਦੀ ਤੇ ਕਦੇ ਬੱਬੂ ਜਲਾਲ ਦੀ, ਤੇ ਲਸਾੜੇ ਦੇ ਬੱਬੂ ਦਾ ਨਾਮ ਵੀ ਕਹਿੰਦੇ ਸੁਪਰਸਟਾਰਾਂ ਦੇ ਵਿੱਚ ਆਉਂਦਾ ਹੈ। ਉਧਰ ਨੌਜਵਾਨ ganja kalkh ਵਾਲਾ ਸੁਰਿੰਦਰਪਾਲ ਟੋਨੀ ਦਾ ਪੇਂਡੂ ਮੇਰੇ ਵੀਰੋ ਇਸ ਵੇਲੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਜੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਇਹ ganja kalkh ਦਾ ਆਪਣੀ ਟੀਮ ਦੇ ਲਈ ਮੇਰੇ ਵੀਰੋ ਪੁਆਇੰਟ ਦਾ ਵਾਧਾ ਕਰ ਰਿਹਾ। ਇਹ ਛਪਾਰ ਦਾ ਨਾਟ ਝੋਟ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ। ਪੰਜ ਗਰਾਈ ਤੇ ਬਰਵਾਲੀ ਦੀਆਂ ਟੀਮਾਂ ਜਿਹੜੀਆਂ ਅਗਲੇ ਮੈਚ ਦੇ ਲਈ ਖੇਡ ਮੈਦਾਨ ਦੇ ਵਿੱਚ ਆਉਣਗੀਆਂ। ਸੁਖੀ ਝੁੰਦਾ ਜੀ ਸਾਡੇ ਬਹੁਤ ਸਤਿਕਾਰਯੋਗ ਵੀਰ ਹੈ। ਪਲਵਿੰਦਰ ਸਿੰਘ ਜੀ ਚੰਨਾ ਝੁੰਦਾ ਚੇਅਰਮੈਨ ਕਾਂਗਰਸ, ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਨੇ। ਇਧਰ nona bhani baring ਵਾਲਾ ਮੇਰੇ ਵੀਰੋ ਇਸ ਵੇਲੇ ਕੋਸ਼ਿਸ਼ ਕਰਦਾ, ਪਰ ਨਾਟ ਝੋਟ ਛਪਾਰ ਵਾਲਾ ਮੇਰੇ ਵੀਰੋ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਸਾਧੂ ਸਿੰਘ ਜੀ ਬਰਾੜ ਸਾਹਿਬ, ਪੱਤੋ ਹੀਰਾ ਸਿੰਘ ਦੁਨੀਆ ਜਾਣਦੀ ਮੇਰੇ ਵੀਰੋ, ਮੇਰੀ ਜ਼ਿੰਦਗੀ ਦੀ ਬਹੁਤ ਅਹਿਮ, ਮੇਰੀ ਜ਼ਿੰਦਗੀ ਦਾ ਮਾਣ ਨੇ ਉਹ ਸ਼ਖਸੀਅਤ, ਉਹਨਾਂ ਵੱਲੋਂ ਵੱਡੇ ਮਾਣ ਮੇਰੇ ਲਈ ਪੁੱਜੇ ਹੈ।
ਰਮਨ Langrian ਉੱਪਰ ਆਓ ਜੀ ਜਲਦੀ ਤੇ ਰਮਨ Langrian.
ਮੈਨੂੰ ਮਾਣ ਹੈ ਇਸ ਗੱਲ ਦਾ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇੱਕ ਪਾਸੇ kulvira ਛਪਾਰ ਵਾਲਾ ਤੇ ਦੂਸਰੇ ਪਾਸੇ ਕਹਿੰਦੇ ਗੁਰਜਿੰਦਰ ਗਿਆਨੀ ਇਹ ਲਸਾੜੇ ਵਾਲਾ ਮੇਰੇ ਵੀਰੋ। ਵਾਹ ਓਏ ਨੌਜਵਾਨੋ,
ਜੇਕਰ ਮੈਚ ਦਾ ਸਵਾਦ ਆ ਰਿਹਾ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ। ਕਹਿੰਦੇ ਪਾਲ ਕਹਿਣ ਵਾਲਾ, ਲੈ ਵੀ ਜਲਾਲ ਵਾਲਿਆ ਸਾਧੂ ਸਿੰਘ ਜੀ ਕਹਿੰਦੇ ਵੱਡੀ ਪੰਜਾਬ ਦੀ ਮਾਨਯੋਗ ਸ਼ਖਸੀਅਤ ਨੇ। ਉਧਰੋਂ ਬੱਬੂ ਖੰਨੇ ਵਾਲਾ, ਨਾਲ ਕਾਲਾ ਰਸ਼ੀਨ ਵਾਲਾ, ਅਮਨ ਲੋਪੋਂ ਵਾਲਾ, ਕਹਿੰਦੇ Kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਜੁੜੇ ਹੋਏ ਨੇ। ਇਹਨਾਂ ਵੀਰਾਂ ਦਾ ਵੀ ਆਪਾਂ ਇਸ ਕਬੱਡੀ ਤੋਂ ਬਾਅਦ ਧੰਨਵਾਦ ਕਰਦੇ ਆਂ। ਲਾਦਲੇ ਬੰਨੇ ਕਹਿੰਦੇ ਪਾਲ ਕਹਿਣ ਵਾਲੇ ਦੀ ਪਈ ਹੋਈ ਕਬੱਡੀ ਦੇ ਉੱਤੇ ਇੱਕ ਬੰਨੇ ਨੋਨਾ, ਕਹਿੰਦੇ ਰਾਏਕੋਟ ਏਰੀਏ ਦਾ ਖਿਡਾਰੀ, ਦੁਨੀਆ ਦੇ ਸੁਪਰਸਟਾਰਾਂ ਦੇ ਵਿੱਚ ਕਹਿੰਦੇ ਵੱਡਾ ਨਾਮ ਇਸ ਨੌਜਵਾਨ ਜਾਫੀ ਦਾ। ਇਧਰਲੇ ਬੰਨੇ ਕਹਿੰਦੇ ਪਾਲ ਕਹਿਣ ਦੀ ਧਰਤੀ ਦਾ ਤੇ ਦੂਜੇ ਬੰਨੇ ਨੋਨਾ। ਬਈ ਵਾਹ! ਹਾਂ ਵੀ ਰੁਪਿੰਦਰ ਵੀਰ।
ਇਹ nona bhani ਵਾਲਾ ਤੇ ਦੂਸਰੇ ਪਾਸੇ ਪਾਲ ਕੈਂਡ ਵਾਲਾ ਮੇਰੇ ਵੀਰੋ ਨਹੀਂ ਡੱਕਿਆ ਗਿਆ। ਤਕੜਾ ਮੈਚ ਖੇਡਿਆ ਜਾ ਰਿਹਾ। ਇਹ ਲਸਾੜੇ ਵਾਲਾ ਬੱਬੂ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲਸਾੜੇ ਵਾਲਾ ਬੱਬੂ ਮੇਰੇ ਵੀਰੋ। ਉਧਰ ਚਾਰ ਜਾਫਿਆਂ ਦੇ ਵਿੱਚੋਂ kulvira ਛਪਾਰ ਵਾਲਾ ਮੇਰੇ ਵੀਰੋ ਇਸ ਵੇਲੇ ਟਰਾਈ ਕਰਦਾ ਹੈ, ਪਰ ਪੁਆਇੰਟ ਨੌਜਵਾਨ ਲਸਾੜੇ ਵਾਲਾ ਬੱਬੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਪੁਆਇੰਟ ਲਸਾੜਾ ਗਿੱਲ ਦੀ ਟੀਮ ਦੇ ਹਿੱਸੇ ਜਾ ਜੁੜਿਆ। ਉਧਰ ਕਰਮਜੀਤ ਵੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ। ਲਸਾੜੇ ਵਾਲਾ ਨੌਜਵਾਨ ਖਾਲਸਾ ਵਾਰੀਅਰ ਦੀ ਟੀਮ ਦੇ ਲਈ ਖੇਡਦਾ, ਨਾਲ ਕਹਿੰਦੇ ਲਾਲਾ ਤੇ ਨਾਲ ਇਧਰ ਜੌਂਟੀ ਕਲਸੀਆਂ ਵਾਲਾ। ਹੁਣ ਚਾਰ ਜਾਫੀ ਇਸ ਵੇਲੇ ਲਸਾੜੇ ਦੀ ਟੀਮ ਦੇ। ਲਸਾੜੇ ਦੀ ਟੀਮ ਕਹਿੰਦੇ ਐਨ ਪੰਜਾਬ ਦੀ ਮੰਨੀ ਪਰਮੰਨੀ ਟੀਮ ਜਿਹੜੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੈ, ਤੇ ਛਪਾਰ ਦੀ ਟੀਮ ਪਿਛਲੇ ਸਾਲ ਮੇਰੇ ਵੀਰੋ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਹੋਂਦ ਦੇ ਵਿੱਚ ਆਈ ਹੈ। ਵਧੀਆ ਪ੍ਰਦਰਸ਼ਨ ਕਰ ਰਹੇ ਨੇ ਕੁਲਵੀਰੇ ਵਰਗੇ, ਨਾਟ ਝੋਟ ਵਰਗੇ ਇਹ ਨੌਜਵਾਨ ਕਬੱਡੀ ਖਿਡਾਰੀ। ਪਰ ਗੁਰਜਿੰਦਰ ਗਿਆਨੀ ਦੀ ਪਈ ਹੋਈ ਕਬੱਡੀ ਆਪਾਂ ਵੇਖੀਏ। ਅਗਲਾ ਮੈਚ ਬਰਵਾਲੀ ਤੇ ਪੰਜ ਗਰਾਈ, ਬੱਲ ਨੌ ਤੇ ਸੈਦੋਕੇ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਖੇਡਿਆ ਜਾਵੇਗਾ। ਇਧਰ ਵਾਹ ਓਏ ਗੰਜਿਆ, ਵਾਹ ਓਏ ਗੰਜਿਆ, ਵਾਹ ਓਏ ਗੰਜਿਆ। ਲੈ ਵੀ ਗੰਜਿਆ, ਨਾ ਆਪਣਾ ਪੂਰਾ ਨਾਂ ਜਿਹੜਾ ਜ਼ਰੂਰ ਦੱਸਦੀ ਨੌਜਵਾਨ, ਪੂਰਾ ਨਾਂ ਜਿਹੜਾ ਜ਼ਰੂਰ ਦੱਸਦੀ। ਇਹ ਰਣਜੀਤ ਸਿੰਘ ਗੰਜਾ ਹੈ ਮੇਰੇ ਵੀਰੋ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਇਸ ਨੌਜਵਾਨ ਦੇ ਲਈ।
ਲੈ ਵੀ ਰੁਪਿੰਦਰ ਵੀਰ, ਕਹਿੰਦੇ ਜਦੋਂ ਪੰਜਵੀਂ ਦੇ ਵਿੱਚ ਰਣਜੀਤ ਸਿੰਘ ਸਕੂਲ ਦੇ ਵਿੱਚ ਪੜ੍ਹਦਾ ਸੀ ਤਾਂ ਇੱਕ ਦਿਨ ਕਹਿੰਦੇ ਗੰਜ ਕਢਾ ਕੇ ਸਕੂਲ ਚਲਿਆ ਗਿਆ।
ਇਹ ਰਣਜੀਤ ਸਿੰਘ ਗੰਜਾ।
ਉਸ ਦਿਨ ਤੋਂ ਕਹਿੰਦੇ ਨਾਂ ਇਹਦਾ ਗੰਜਾ ਪੈ ਗਿਆ, ਰਣਜੀਤ ਸਿੰਘ ਗੰਜਾ, ਕਹਿੰਦੇ ਕਾਲਖ ਵਾਲਾ ਅੱਜ ਅੱਤ ਕਰੀ ਜਾਂਦਾ। ਲਾਦਲੇ ਬੰਨੇ ਨਾਰ ਝੋਟ, ਕਹਿੰਦੇ ਘਲੋਟੀ ਦੇ ਕਬੱਡੀ ਕੱਪ ਦਾ ਬੈਸਟ ਧਾਵੀ ਮੈਦਾਨ ਦੇ ਵਿੱਚ, ਕਹਿੰਦੇ ਸੁੱਖ ਪੰਧੇਰਣਾ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਲਾ ਮੈਦਾਨ ਦੇ ਵਿੱਚ ਨਾਰ ਝੋਟ ਅਗਲੀ ਕਬੱਡੀ ਪਾਉਣ ਦੇ ਲਈ ਬੱਬੂ।
ਵਾਹ ਜੀ ਵਾਹ। ਗੰਜੇ ਦੇ ਲਈ ਜੀ ਦਲਵਿੰਦਰ ਸਿੰਘ ਆਸਟ੍ਰੇਲੀਆ ਬਾਗੜੀਆਂ ਤੇ ਜਗਤਾਰ ਸਿੰਘ ਐਸਜੀਏਡੀ ਪੰਜ ਸੌ ਦੇ ਵੱਡੇ ਮਾਣ ਸਾਂਝੇ ਤੌਰ ਤੇ। ਹਾਂਜੀ ਰੁਪਿੰਦਰ ਜੀ।
ਇਹ ਲਸਾੜੇ ਵਾਲਾ ਬੱਬੂ ਮੇਰੇ ਵੀਰੋ ਇਸ ਵੇਲੇ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ kulvira kulvira ਨੌਜਵਾਨ ਕਹਿੰਦੇ ਛਪਾਰ ਪਿੰਡ ਦਾ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ, ਔਰ ਦੂਸਰੇ ਪਾਸੇ ਨੌਜਵਾਨ ਕਹਿੰਦੇ ਲਸਾੜੇ ਵਾਲਾ ਬੱਬੂ ਭੱਜਾ ਜਾਂਦਾ, ਡਾਹ ਨਹੀਂ ਦਿੰਦਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਜੇ ਤੇ ਅੱਜ ਤੁਹਾਨੂੰ ਸੱਚੀ ਲਾਂਗੜੀਆਂ ਦੇ ਕੱਪ ਦਾ ਨਜ਼ਾਰਾ ਆਇਆ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ ਮੇਰੇ ਵੀਰੋ। ਇਹ ਲਾਂਗੜੀਆਂ ਦਾ ਕੱਪ ਮੇਰੇ ਵੀਰੋ, ਲਾਂਗੜੀਆਂ ਦੀ Miri Piri sports and welfare club ਦਾ ਸਦਾ ਰਿਣੀ ਰਹਾਂਗਾ ਸਾਡੇ ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਮਾਣ ਅੱਜ ਰੁਪਿੰਦਰ ਜਲਾਲ ਨੂੰ ਮੇਰੇ ਵੀਰੋ, ਦਿਦਾਰ ਸਿੰਘ ਜੀ, ਉਧਰ ਹਰਵੀਰ ਸਿੰਘ ਜੀ, ਰਾਜੂ ਵੀਰ ਉਹਨਾਂ ਦਾ, ਕਮਲ ਉਹਨਾਂ ਦਾ, ਲਖਵਿੰਦਰ ਉਹਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਨੌਜਵਾਨ ਮੇਰੇ ਵੀਰੋ, ਇਹ ਪਾਲ ਕੈਂਡ ਵਾਲਾ, ਉੱਥੇ ਸਾਡਾ ਵਿਕ ਢੀਂਡਸਾ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ, ਉਹ ਵੀ ਮਾਣ ਹੈ ਸਾਡੀ ਜ਼ਿੰਦਗੀ ਦਾ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਅਗਲੀ ਰੇਡ ਇਸ ਲਸਾੜੇ ਵਾਲੇ ਦੀ ਪੈਣ ਪੈਣ ਜਾ ਰਹੀ ਮੇਰੇ ਵੀਰੋ। ਇਹ ਲਸਾੜੇ ਵਾਲਾ ਫੰਤੀ ਇਸ ਵੇਲੇ ਕਬੱਡੀ ਪਾ ਰਿਹਾ ਤੇ ਕੁਲਵੀਰੇ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਇੱਕ ਪਾਸੇ ਫੰਤੀ, ਦੂਸਰੇ ਪਾਸੇ kulvira ਫਲਾਈਂਗ ਕੈਂਚੀ। ਲੈ ਵੀ ਨੌਜਵਾਨਾਂ ਸੇਫ ਖੇਡਣਾ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਜਿਹੜੀਆਂ ਪੰਜ ਗਰਾਈ ਤੇ ਬਰਵਾਲੀ ਗਰਾਊਂਡ ਦੇ ਵਿੱਚ ਪਹੁੰਚ ਚੁੱਕੀਆਂ। ਔਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਨਾਟ ਝੋਟ, ਨਾਟ ਝੋਟ ਤੇ ਨੋਨਾ, ਇੱਕ ਪਾਸੇ nona bhani ਵਾਲਾ ਤੇ ਨਾਟ ਝੋਟ। ਇਹ ਪੁਆਇੰਟ ਨੋਨੇ ਭੈਣੀ ਵਾਲੇ ਦੇ ਹਿੱਸੇ ਜਾ ਜੁੜਿਆ। ਇਹ ਪੁਆਇੰਟ ਮੇਰੇ ਵੀਰੋ ਅਵਤਾਰ ਸਿੰਘ ਵੜਿੰਗ ਪਰਿਵਾਰ ਦਾ ਇਹ ਨੌਜਵਾਨ nona bhani ਵਾਲਾ। ਪਰ ਲਸਾੜੇ ਵਾਲਾ ਬੱਬੂ ਕਹਿੰਦੇ ਪਿਛਲੇ ਸਾਲ ਇਹ ਦਰਜਨ ਟੂਰਨਾਮੈਂਟਾਂ ਦਾ ਮੇਰੇ ਵੀਰੋ ਮੋਟਰਸਾਈਕਲਾਂ ਦਾ ਜੇਤੂ ਰਿਹਾ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਫੈਸਲਾ ਹੋ ਚੁੱਕਿਆ ਹੈ। ਇੱਕ ਪਾਸੇ ਫੈਸਲਾ ਹੋ ਚੁੱਕਿਆ ਵੀ ਪੁਆਇੰਟ ਨੌਜਵਾਨ ਬੱਬੂ ਲਸਾੜੇ ਦੇ ਹਿੱਸੇ ਜਾ ਜੁੜਿਆ।
ਲਾ ਮੈਚ ਬੜਾ ਵਧੀਆ, ਦੁਨੀਆ ਦੇ ਸਟਾਰ ਕਹਿੰਦੇ ਅੱਜ ਦੇ ਇਸ ਕਬੱਡੀ ਕੱਪ ਦੇ ਉੱਤੇ ਪਹੁੰਚੇ ਹੋਏ ਨੇ। ਲਾ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਪਾਲ।
ਉਧਰ ਉਧਰ ਸੁੱਖਾ ਸਦਰਪੁਰਾ ਤੇ ਸਨੀ ਹੋਣੀ ਸਾਡੇ ਵੀਰ, ਤੇ ਨਾਲ ਸਾਡਾ ਅਮਨ ਲੋਪੋ ਤੇ ਮੇਰੇ ਵੀਰੋ ਕਾਲੇ ਰਸ਼ੀਨ ਨੂੰ, ਕਾਲੇ ਰਸ਼ੀਨ ਵਾਲੇ ਨੂੰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਅੱਜ ਅਸੀਂ ਮਿਸ ਕਰ ਰਹੇ ਹਾਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਨੌਜਵਾਨ ਪੰਜਾਬ ਦੇ ਕਬੱਡੀ ਟੂਰਨਾਮੈਂਟਾਂ ਦੇ ਵਿੱਚ ਮੇਰੇ ਵੀਰੋ ਧੁੰਮਾਂ ਪਾਉਣਗੇ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਨੌਜਵਾਨ ਜੌਂਟੀ ਤੇ ਪਾਲ ਕਹਿਣ ਵਾਲਾ। ਇੱਕ ਮੇਰੀ ਬੇਨਤੀ ਆ ਵੀ ਟੀਮਾਂ ਜਿਹੜੀਆਂ ਦਾ ਮੈਚ ਨਹੀਂ, ਪਲੀਜ਼ ਉਹ ਗਰਾਊਂਡ 'ਚ ਨਾ ਆਇਆ ਕਰਨ। ਜਿਹੜੇ ਖਿਡਾਰੀ ਨਹੀਂ ਖੇਡਦੇ ਪਲੀਜ਼ ਇੱਕ ਸਾਈਡ ਤੇ ਹੋ ਕੇ ਬੈਠ ਜਾਣ। ਵਾਹ ਏ ਗੰਜਾ ਗੰਜਾ ਗੰਜਾ, ਇਹ ganja kalkh ਵਾਲਾ ਮੇਰੇ ਵੀਰੋ, ਵਾਹ ਉਹ ਰਣਜੀਤ ਸਿੰਘ, ਇਹ ਰਣਜੀਤ ਸਿੰਘ ganja kalkh ਵਾਲਾ ਮੇਰੇ ਵੀਰੋ, ਸਵਾਦ ਆ ਗਿਆ ਮੇਰੇ ਵੀਰੋ ਇਸ ਨੌਜਵਾਨ ਦੇ ਜੱਫੇ ਵੇਖ ਕੇ।
ਦਲਵਿੰਦਰ ਸਿੰਘ
ਗੰਜੇ ਨੇ ਤੇ ਕਹਿੰਦੇ ਮੇਲਾ ਲੁੱਟਣ ਵਾਲੀ ਗੱਲ ਕਰ ਦਿੱਤੀ ਅੱਜ।
ਦਲਵਿੰਦਰ ਸਿੰਘ ਬਾਗੜੀਆਂ ਆਸਟ੍ਰੇਲੀਆ ਤੇ ਸਰਦਾਰ ਜਗਤਾਰ ਸਿੰਘ ਜੀ ਐਸ ਜੀ ਏ ਡੀ, ਉਹਨਾਂ ਵੱਲੋਂ ਸੌ ਸੌ, ਗੰਜੇ ਦਾ ਸੱਤ ਸੌ ਸਾਡੇ ਕੋਲੇ ਆ ਜੀ। ਮਾਈਕ ਓਵਰ ਟੂ ਗਰਾਊਂਡ ਜੀ।
ਅਗਲੀ ਰੇਡ ਨਾਟ ਝੋਟ ਦੀ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਕੁਝ ਸਮਾਂ ਬੀਤ ਗਿਆ ਤੇ ਕੁਝ ਸਮਾਂ ਬਾਕੀ ਹੈ। ਲਸਾੜੇ ਵਾਲਾ ਨੌਜਵਾਨ, ਇਹ nona bhani ਵਾਲਾ ਮੇਰੇ ਵੀਰੋ, nona ਭੈਣੀ ਵਾਲਾ ਨੌਜਵਾਨ। ਇਸ ਵੇਲੇ ਤਗੜਾ ਮੈਚ ਖੇਡਿਆ ਜਾ ਰਿਹਾ, ਜਿੱਤ ਜਿਹੜੀ ਟੀਮ ਦੀ ਮਰਜ਼ੀ ਹੋਵੇ, ਪਰ ਦਰਸ਼ਕ ਜਿਹੜੇ ਹੈ ਉਹ ਖੇਡ ਕਬੱਡੀ ਦਾ ਲੁਤਫ ਲੈ ਰਹੇ ਨੇ ਮੇਰੇ ਵੀਰੋ, ਸਵਾਦ ਲੈ ਰਹੇ ਨੇ। ਵੱਖਰਾ ਨਜ਼ਾਰਾ ਵੱਜਿਆ ਪਿਆ ਅੱਜ ਲਾਂਗੜੀਆਂ ਦੇ kabbadi tournament ਦਾ, ਵੱਖਰਾ ਨਜ਼ਾਰਾ ਵੱਜਿਆ ਪਿਆ ਇਸ ਵੇਲੇ ਲਾਂਗੜੀਆਂ ਦੇ kabbadi tournament ਦਾ। ਇਧਰ ਫੰਤੀ ਲਸਾੜੇ ਵਾਲਾ, ਲੈ ਵੀ ਜੰਗੀਆਣੇ ਵਾਲਿਆ ਵੇਖ ਜਰਾ ਨੌਜਵਾਨ ਹੈ, ਇੱਕ ਪਾਸੇ kulvira ਛਪਾਰ ਵਾਲਾ ਨੌਜਵਾਨ ਟਰਾਈ ਕਰਦਾ ਤੇ ਦੂਸਰੇ ਪਾਸੇ ਫੰਤੀ, ਫੰਤੀ ਤੇ kulvira, ਫੰਤੀ ਤੇ kulvira, ਫੰਤੀ ਤੇ kulvira, ਫੰਤੀ ਤੇ kulvira. ਇਹ ਬੱਲੇ ਬੱਲੇ ਹੋ ਗਈ ਮਿੱਤਰੋ, ਸਵਾਦ ਸਵਾਦ ਆ ਪਿਆ। ਲਓ ਜੀ ਪੁਆਇੰਟ, ਪੁਆਇੰਟ ਜਾਫੀ ਦਾ,
ਲਓ ਜੀ ਸੌ ਰੁਪਿਆ ਸਰਦਾਰ ਜਗਤਾਰ ਸਿੰਘ S E A D director ਔਰ ਸੌ ਰੁਪਏ ਦਲਵਿੰਦਰ ਸਿੰਘ ਬਾਗੜੀਆਂ ਜੱਗਾ ਪਟਵਾਰੀ ਜੀ, ਤੁਸੀਂ ਵੀ ਦੇ ਆਓ ਹੁਣ, ਮਾਨ ਸਨਮਾਨ ਕਰੋ ਜੀ ਪਲੇਅਰਾਂ ਦਾ। ਦਰਸ਼ਕ ਵੀਰਾਂ ਲਈ ਦੱਸ ਦਈਏ ਕਿ ਅੱਜ ਸੰਦੀਪ ਨੰਗਲ ਅੰਬੀਆਂ ਨੇ ਛਪਾਰ ਦੀ ਟੀਮ ਲਈ ਖੇਡਣਾ ਸੀ, ਪਰ ਅੜਿੱਕਾ ਲੱਗ ਗਿਆ ਮੇਰੇ ਵੀਰਿਓ, ਫਿਰ ਵੀ ਛਪਾਰ ਦਾ ਪ੍ਰਦਰਸ਼ਨ ਬੜਾ ਵਧੀਆ ਰਿਹਾ।
ਗੰਜੇ ਨੂੰ ਦਲਵਿੰਦਰ ਸਿੰਘ ਜੀ ਰੋਣੋ ਸਰਪੰਚ ਮੇਰੇ ਵੀਰੋ, ਮੈਂ ਤੇ ਜੱਫੇ ਪੁੱਜਦੇ ਕਰਦੇ। ਹੁਣ ਆਪਾਂ ਰਿਜ਼ਲਟ ਬੋਲਾਂਗੇ, ਇੱਕ ਵਾਰੀ ਸ਼ਾਂਤ ਹੋ ਜਾਓ ਮੇਰੇ ਵੀਰੋ, ਇੱਕ ਵਾਰੀ ਰਿਜ਼ਲਟ ਆਪਾਂ ਸੁਣ ਲਓ ਸਾਰੇ ਮੇਰੇ ਵੀਰ ਬਣ ਕੇ। ਰਿਜ਼ਲਟ ਲਸਾੜੇ ਦੀ ਟੀਮ ਦੇ ਪੁਆਇੰਟ ਨੇ ਸਾਢੇ ਛੇ ਤੇ ਛਪਾਰ ਦੀ ਟੀਮ ਦੇ ਪੁਆਇੰਟ ਨੇ ਤੇਰਾਂ।
ਗੰਜੇ ਨੌ ਸੌ ਲੈ ਜਿਓ ਆਪਣਾ ਗੰਜੇ ਦੇ।